ਵਿਜੇਂਦਰ ਸਿੰਗਲਾ ਜੀ ਦਾ, former MP, former minister Punjab ਔਰ ਨੈਸ਼ਨਲ ਕੋ ਟ੍ਰੈਜ਼ਰਰ, ਜਿਨ੍ਹਾਂ ਨੇ ਆਪਣੇ ਗ੍ਰਹਿ ਤੇ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਸਾਡੇ ਇਲੈਕਸ਼ਨ ਕੈਂਪੇਨ ਨੂੰ ਹੁੰਗਾਰਾ ਔਰ ਹੁਲਾਰਾ ਦਿੱਤਾ ਵਾ। ਔਰ ਅੱਜ ਮੈਂ ਦੇਖ ਰਿਹਾ ਸੀਗਾ ਕਿ ਸਾਰੇ ਜ਼ਿਲ੍ਹੇ ਦੀ, ਸੰਗਰੂਰ ਦੀ ਪਾਰਲੀਮੈਂਟ ਸੀਟ ਦੀ ਸਾਰੀ ਕਰੀਮ ਪਹੁੰਚੀ ਹੋਈ ਸੀਗੀ ਔਰ ਮੇਰੇ ਨਾਲ ਰਾਈਟ ਸਾਈਡ ਤੇ ਮੇਰਾ ਛੋਟਾ ਵੀਰ, ਬੱਚਿਆਂ ਸਮਾਨ ਦਲਬੀਰ ਸਿੰਘ ਗੋਲਡੀ, ਜਿਹੜੇ ਕਿ ਐਕਸ ਐਮਐਲਏ ਨੇ ਔਰ ਇਸ ਜ਼ਿਲ੍ਹੇ ਦੇ ਸੰਗਰੂਰ ਦੇ ਕਾਂਗਰਸ ਦੇ ਪ੍ਰੈਜ਼ੀਡੈਂਟ ਨੇ, ਸਮੇਤ ਅੱਜ ਸਾਰੇ ਤਕਰੀਬਨ ਸੁਰਿੰਦਰਪਾਲ ਸਿੰਘ ਜੀ ਐਕਸ ਐਮਐਲਏ ਔਰ ਜਸਵਿੰਦਰ ਧੀਮਾਨ ਔਰ ਰਾਹੁਲ ਭੱਠਲ ਜੀ ਔਰ ਜਿੰਨੇ ਵੀ ਸਾਡੇ ਕਾਂਗਰਸ ਦੇ ਯੂਥ ਕਾਂਗਰਸ, ਮਹਿਲਾ ਕਾਂਗਰਸ, ਸਾਰੇ ਇਹਨਾਂ ਨੇ ਸਾਰਿਆਂ ਨੇ ਜਿਹੜਾ ਸਮਰਥਨ ਦਿੱਤਾ, ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ। ਔਰ ਮੈਂ ਦੇਖ ਰਿਹਾ ਵਾਂ ਕਿ ਮੈਨੂੰ ਕੁਝ ਦਿਨਾਂ ਤੋਂ ਬਹੁਤ ਅੱਛੀ ਫੀਡਬੈਕ ਮਿਲ ਰਹੀ ਹੈ ਬਿਯੋਂਡ ਕਾਂਗਰਸ ਕੇਡਰਸ ਆਲਸੋ। ਕਾਂਗਰਸ ਦੇ ਕੇਡਰ ਵਰਕਰ ਨੇ ਮੇਰੀ ਬਹੁਤ ਇੱਜ਼ਤ ਕਰਦੇ ਨੇ ਔਰ ਇਹਦੇ ਤੋਂ ਇਲਾਵਾ ਜਿਹੜੇ ਅਕਾਲੀ ਦਲ ਦੇ ਵਰਕਰ ਨੇ, ਚੰਗੇ ਸਤਿਕਾਰਯੋਗ ਜਿਹੜੇ ਪੰਜਾਬ ਲਈ ਖੜਦੇ ਨੇ, ਜਿਹੜੇ ਸੱਚ ਦੇ ਰਾਹ ਤੇ ਖੜਦੇ ਨੇ। ਔਰ ਇਸੇ ਨਾਲ ਆਮ ਆਦਮੀ ਪਾਰਟੀ, ਕਿਉਂਕਿ ਆਮ ਆਦਮੀ ਪਾਰਟੀ ਬੇਸਿਕਲੀ ਇੱਕ ਜਜ਼ਬਾਤੀਆਂ ਦਾ ਇਕੱਠ ਹੋਇਆ ਸੀਗਾ। ਉਹਨਾਂ ਲੋਕਾਂ ਨੂੰ ਨਹੀਂ ਸੀ ਪਤਾ ਕਿ ਕੇਜਰੀਵਾਲ ਤੇ ਭਗਵੰਤ ਮਾਨ ਨੇ ਕੀ ਗੁੱਲ ਖਿਲਾਉਣੇ ਨੇ ਔਰ ਕਿਸ ਤਰ੍ਹਾਂ ਆਪਣੀ ਜਿਹੜਾ ਇੱਕ ਉਭਾਰ ਉੱਠਿਆ ਸੀਗਾ, ਇੱਕ ਇਨਕਲਾਬ ਉੱਠਿਆ ਸੀ, ਉਹਦਾ ਗਰਭਪਾਤ ਕਰਨਾ ਉਹਨਾਂ ਨੂੰ ਨਹੀਂ ਸੀ ਪਤਾ। ਉਹ ਸਾਰੇ ਵੀ ਮੇਰੇ ਨਾਲ ਸੰਪਰਕ 'ਚ ਨੇ। ਉਹਨਾਂ ਦੇ ਕਾਫੀ ਸੀਨੀਅਰ ਲੀਡਰਸ ਜਿਹੜੇ ਨੇ ਉਹ ਸਾਡੇ ਨਾਲ ਸੰਪਰਕ 'ਚ। ਮੈਨੂੰ ਲੱਗਦਾ ਵਾ ਕਿ ਆਰਗੈਨਿਕ ਤੌਰ ਦੇ ਉੱਤੇ ਅੱਜ ਸੰਗਰੂਰ ਦਾ 13 ਲੱਖ ਵੋਟਰ ਜਿਹੜਾ ਵਾ ਉਹ ਬਹੁ ਗਿਣਤੀ ਵਿੱਚ ਸਾਨੂੰ ਵੋਟ ਪਾਉਣਾ ਚਾਹੁੰਦਾ ਵਾ ਔਰ ਵੋਟ ਪਾਏਗਾ। ਤਾਂ ਮੈਂ ਆਪਣੀ ਪਾਰਟੀ ਦਾ ਇਸ ਕਰਕੇ ਧੰਨਵਾਦ ਕਰਦਾ ਕਿ ਇਹਨਾਂ ਨੇ ਕੱਲ ਤੋਂ ਗੋਲਡੀ ਹੋਣਾ ਤੋਂ ਸਟਾਰਟ ਕਰਕੇ ਸਾਡਾ ਇਲੈਕਸ਼ਨ ਕੈਂਪੇਨ ਸਟਾਰਟ ਹੋ ਗਿਆ ਵਾ, ਕਿਉਂਕਿ ਵਾਢੀ ਦੇ ਦਿਨ ਹਨ, ਇਸ ਕਰਕੇ ਮੈਂ ਬਹੁਤ ਜ਼ਿਆਦਾ ਹਲੇ ਪਿੰਡ ਪੱਧਰ ਤੇ ਨਹੀਂ ਜਾ ਰਿਹਾ। ਉਸ ਤੋਂ ਪਹਿਲਾਂ ਜਿਹੜੇ 9 ਹਲਕੇ ਨੇ ਸਾਰੇ ਉੱਥੋਂ ਦੇ ਕਾਂਗਰਸ ਦੇ ਵਰਕਰਸ ਨੂੰ, ਕੱਲ ਅਸੀਂ ਬਰਨਾਲੇ ਜਾ ਰਹੇ ਹਾਂ, ਪਰਸੋਂ ਅਸੀਂ ਲਹਿਰਾ ਜਾ ਰਹੇ ਹਾਂ। ਇਸ ਤਰ੍ਹਾਂ ਨਾਲ ਸੁਨਾਮ ਤੇ ਮਲੇਰਕੋਟਲਾ ਔਰ ਬਾਕੀ ਦੇ ਰਹਿੰਦੇ ਹਲਕੇ ਜਿਹੜੇ ਕਵਰ ਕਰਾਂਗੇ। ਜਦ ਨੂੰ ਵਾਢੀ ਕੰਪਲੀਟ ਹੋ ਜਾਏਗੀ ਫਿਰ ਜਾਵਾਂਗੇ। ਕੋਰ ਇਸ਼ੂ ਮੇਰਾ ਇਹ ਆ ਕਿ ਇਹ ਜਿਹੜੀ ਇਲੈਕਸ਼ਨ, ਜਿੱਦਾਂ ਸਿੰਗਲਾ ਸਾਹਿਬ ਨੇ ਬਾਹਰ ਕਿਹਾ ਵਾ, ਇਹ ਬੜੀ ਫੈਸਲਾ ਕੁਨ ਇਲੈਕਸ਼ਨ ਹੈ, ਇਹ ਬੜੀ ਇੱਕ ਨਿਰਣਾਇਕ ਇਲੈਕਸ਼ਨ ਹੋਣ ਜਾ ਰਹੀ 2024 ਦੀ। It is going to decide the future of India, whether India will remain a full-fledged democracy or will it turn into a theocratic state or something like Pakistan or maybe Bangladesh or maybe Indonesia। ਕਿਉਂਕਿ ਅੱਜ ਬੀਜੇਪੀ ਦਾ ਇਹ ਰਵੱਈਆ ਮੈਂ ਦੇਖ ਰਿਹਾ ਵਾਂ ਕਿ ਆਪਣੀਆਂ ਏਜੰਸੀਆਂ ਦੇ ਥਰੂ, ਸਰਕਾਰੀ ਅਮਲੇ ਦੇ ਥਰੂ ਉਹ ਚਾਹੁੰਦੇ ਨੇ ਕਿ ਕੋਈ ਵੀ ਸਰਕਾਰ ਸਾਡੇ ਮੂਹਰੇ ਖੜੇ ਨਾ। ਅਗਰ 2024 ਚ ਬੀਜੇਪੀ ਜਿੱਤਦੀ ਆ ਤਾਂ 100% ਜਿਹੜਾ ਸੰਵਿਧਾਨ ਆ ਉਹਨੂੰ ਤਰੋੜਿਆ ਮਰੋੜਿਆ ਜਾਏਗਾ, ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ, ਔਰ ਇਸ ਤਰ੍ਹਾਂ ਦਾ ਸੰਵਿਧਾਨ ਬਣਾਇਆ ਜਾਵੇਗਾ ਜਿਹਦੇ 'ਚ ਲੋਕਾਂ ਦੇ ਅਧਿਕਾਰ ਤੇ ਹਕੂਕ ਖੋਏ ਜਾਣਗੇ। ਤੁਹਾਡੇ ਕੋਲ ਕੋਈ ਅਪੀਲ ਦਲੀਲ ਦਾ ਰਸਤਾ ਨਹੀਂ ਛੱਡਿਆ ਜਾਏਗਾ, ਕਾਲੇ ਕਾਨੂੰਨ ਲਿਆਂਦੇ ਜਾਣਗੇ। ਔਰ ਜਿੱਦਾਂ ਮੈਂ ਕਿਹਾ ਕਿ ਰੂਸ ਜਿਹੜਾ ਉੱਥੋਂ ਦਾ ਰਾਸ਼ਟਰਪਤੀ ਜਿੱਦਾਂ ਪੁਟਿਨ ਹੈ, ਉਹਨੇ ਆਪਣੇ ਆਪ ਨੂੰ ਆਲਮੋਸਟ ਜ਼ਿੰਦਗੀ ਭਰ ਵਾਸਤੇ ਰਾਸ਼ਟਰਪਤੀ ਜਿਹੜਾ ਹੈ ਉਹ ਗਰਦਾਨ ਦਿੱਤਾ ਵਾ। ਇਸ ਤਰ੍ਹਾਂ ਦਾ ਔਰ ਬਹੁਤ ਜ਼ਾਤ ਪਾਤ ਉੱਤੇ ਵੰਡਿਆ ਜਾ ਰਿਹਾ ਦੇਸ਼, ਧਰਮ ਦੇ ਉੱਤੇ ਵੰਡਿਆ ਜਾ ਰਿਹਾ ਵਾ। ਖਾਸ ਤੌਰ ਤੇ ਜਿਹੜੀਆਂ ਮਾਈਨੋਰਿਟੀਜ਼ ਆ, they feel very threatened. ਜਿਹੜੀਆਂ ਘੱਟ ਗਿਣਤੀਆਂ ਨੇ, ਚਾਹੇ ਉਹ ਮੁਸਲਮਾਨ ਨੇ, ਚਾਹੇ ਸਿੱਖ ਨੇ, ਚਾਹੇ ਈਸਾਈ ਨੇ, ਚਾਹੇ ਜੈਨੀ ਨੇ, ਚਾਹੇ ਬੋਧੀ ਨੇ, ਚਾਹੇ ਦਲਿਤ ਨੇ, they feel very threatened ਕਿ ਸਾਡੇ ਰਾਈਟਸ ਪਤਾ ਨਹੀਂ ਰਹਿਣੇ ਆ ਕਿ ਨਹੀਂ ਰਹਿਣੇ। ਇਸ ਕਰਕੇ ਇਸ ਬੀਜੇਪੀ ਨੂੰ ਰੋਕਣਾ, ਇਹਦੇ ਰੱਥ ਨੂੰ, ਔਰ ਮੈਂ ਕਹਿਣਾ ਚਾਹੁੰਦਾ ਆਪਣੇ ਸੰਗਰੂਰ ਦੇ ਵੋਟਰਸ ਨੂੰ ਤੁਹਾਡੇ ਰਾਹੀਂ ਕਿ ਇਸ ਰੱਥ ਨੂੰ ਇਕੱਲਾ ਇੰਡੀਆ ਅਲਾਇੰਸ ਰੋਕੇਗਾ। ਇਸ ਨੂੰ ਕੋਈ ਇੰਡੀਵਿਜੂਅਲ ਜਾਂ ਈਵਨ ਜਿਹੜੇ ਅਕਾਲੀ ਦਲ ਕਹਿੰਦੇ ਕਿ ਅਸੀਂ ਲੜ ਰਹੇ ਬੀਜੇਪੀ ਤੋਂ ਬਗੈਰ, ਇੱਕ ਇੱਕ ਵੋਟ ਪਾਈ ਜਿਹੜੀ ਅਕਾਲੀ ਦਲ ਦੇ ਨੇਤਾ ਨੂੰ ਆ, ਉਹ ਜਾਣੀ ਘੁੰਮ ਕੇ ਬੀਜੇਪੀ ਦੇ ਖਾਤੇ ਦੇ ਵਿੱਚ ਹੈ। ਇਸ ਲਈ ਇੰਡੀਆ ਅਲਾਇੰਸ ਹੀ ਇੱਕ ਪੁਖਤਾ ਚੁਣੌਤੀ ਬੀਜੇਪੀ ਨੂੰ ਦੇ ਕੇ ਸਾਡੇ ਦੇਸ਼ ਨੂੰ ਇੱਕ ਸੈਕੂਲਰ ਸਟੇਟ, ਇੱਕ ਧਰਮ ਨਿਰਪੱਖ ਦੇਸ਼ ਰੱਖ ਸਕਦਾ ਵਾ ਔਰ ਇਹਨੂੰ ਅੱਗੇ ਲਿਜਾ ਸਕਦਾ। ਅੱਜ ਵਿਕਸਿਤ ਭਾਰਤ ਦੀ ਗੱਲ ਤਾਂ ਕਰਦੀ ਆ ਬੀਜੇਪੀ, ਪਰ ਇਹ ਭੁੱਲ ਜਾਂਦੇ ਨੇ ਕਿ ਨਾਲ ਨਾਲ ਇਹ ਵੀ ਦਾਅਵੇ ਕਰੀ ਜਾਂਦੇ ਕਿ 140 ਕਰੋੜ ਆਬਾਦੀ ਚੋਂ 82 ਕਰੋੜ ਨੂੰ ਅਸੀਂ ਮੁਫਤ ਅਨਾਜ, ਆਟਾ, ਦਾਲ ਦੇ ਰਹੇ ਹਾਂ। ਜਦ 82 ਕਰੋੜ ਆਦਮੀ ਸਾਡੇ ਦੇਸ਼ ਦਾ ਗਰੀਬੀ ਸਤ੍ਹਾ ਤੋਂ ਨੀਚੇ ਰਹਿ ਰਿਹਾ ਵਾ, ਤੇ ਫਿਰ ਬੀਜੇਪੀ ਇਸ ਦੇਸ਼ ਨੂੰ ਵਿਕਸਿਤ ਕਿੱਦਾਂ ਕਹਿ ਸਕਦੀ? ਸਾਡਾ ਹਿਊਮਨ ਰਾਈਟਸ ਦਾ ਰਿਕਾਰਡ ਬਹੁਤ ਪੂਅਰ ਹੈ। ਸਾਡੀ ਮਾਲ ਨਿਊਟ੍ਰੀਸ਼ਨ ਵਿੱਚ ਸਭ ਤੋਂ ਅਸੀਂ ਥੱਲੇ ਆ ਵਿਸ਼ਵ ਪੱਧਰ ਦੇ ਉੱਤੇ। ਔਰ ਜਿਹੜਾ ਕੀ ਕਹਿੰਦੇ ਹੁੰਦੇ, ਇਹ ਬਹੁਤ ਅਨਈਕੁਅਲ ਡਿਸਟ੍ਰੀਬਿਊਸ਼ਨ ਆਫ ਵੈਲਥ ਹੋ ਗਈ ਆ ਪਿਛਲੇ 10-12 ਸਾਲ ਦੇ ਵਿੱਚ। ਅਮੀਰ ਹੋਰ ਅਮੀਰ ਹੋ ਗਿਆ ਵਾ ਤੇ ਗਰੀਬ ਜਿਹੜਾ ਵਿਚਾਰਾ ਹੋਰ ਗਰੀਬ ਹੋ ਗਿਆ। ਬਹੁਤ ਸਾਰੀਆਂ ਇੰਟਰਨੈਸ਼ਨਲ ਰਿਪੋਰਟਸ ਵਿੱਚ ਇੰਡੀਕੇਟ ਕਿ ਇੰਡੀਆਜ਼ 70% ਵੈਲਥ, 70% ਵੈਲਥ ਜਿਹੜੀ ਸਰਮਾਇਆ ਇਸ ਦੇਸ਼ ਦਾ, ਉਹ ਕੇਵਲ 1% ਲੋਕਾਂ ਦੇ ਕੋਲ ਆ, ਅੰਬਾਨੀਆਂ ਦੇ ਕੋਲ, ਅਡਾਨੀਆਂ ਦੇ ਕੋਲ। ਤੁਸੀਂ ਦੇਖਿਆ ਅਡਾਨੀ ਸਾਹਿਬ ਦਾ ਬਿਜ਼ਨਸ ਕਿੱਦਾਂ ਪਿਛਲੇ 5-4 ਸਾਲ ਦੇ ਵਿੱਚ ਉਹ ਦੁਨੀਆ ਤੋਂ ਸਭ ਤੋਂ ਅਮੀਰ ਆਦਮੀ ਬਣ ਕੇ ਜਾ ਚੁੱਕਾ ਵਾ। ਇਸ ਲਈ ਔਰ ਕਿਸਾਨ, ਔਰ ਪਿਛਲੇ 15-10 ਸਾਲਾਂ 'ਚ 15 ਲੱਖ ਕਰੋੜ ਰੁਪਇਆ ਅਮੀਰਾਂ ਦਾ ਰਾਈਟ ਆਫ ਕੀਤਾ ਗਿਆ। ਕਿਸਾਨਾਂ ਦਾ ਕਰਜ਼ਾ ਕਿਸੇ ਨੇ ਰਾਈਟ ਆਫ ਨਹੀਂ ਕੀਤਾ, ਕਰੋੜਾਂ ਘਰਾਂ ਦਾ ਛੋਟਾ ਜਿਹਾ ਕਰਜ਼ਾ ਸੀਗਾ। ਸੋ ਬੀਜੇਪੀ ਨੂੰ ਰੋਕਣਾ ਕੇਵਲ ਤੇ ਕੇਵਲ ਇੰਡੀਆ ਅਲਾਇੰਸ ਹੀ ਰੋਕ ਸਕਦੀ ਹੈ। ਪੰਜਾਬ ਦੀ ਗੱਲ ਕਰ ਲਈਏ ਤਾਂ ਇਹਨਾਂ ਦੀਆਂ ਉਣਤਾਈਆਂ ਤੁਹਾਡੇ ਸਾਹਮਣੇ ਨੇ। ਜੋ ਵੀਆਈਪੀ ਕਲਚਰ ਦੀ ਗੱਲ ਕਰਦੇ ਸੀ, ਅੱਜ ਕਿੱਦਾਂ ਇਹਨਾਂ ਨੇ ਛਿੱਕੇ ਤੇ ਟੰਗ ਦਿੱਤੀ, ਆਪਣੀ ਆਪਣੀ ਵਿਚਾਰਧਾਰਾ ਛਿੱਕੇ ਤੇ ਟੰਗ ਦਿੱਤੀ ਹੈ। ਹਜ਼ਾਰ ਹਜ਼ਾਰ ਗਨਮੈਨ ਲੈ ਕੇ ਚੜ੍ਹਦੇ ਨੇ, 5-5 ਕਰੋੜ ਦੀਆਂ ਗੱਡੀਆਂ, ਸਾਰਾ ਟੱਬਰ ਝੂਟ ਰਿਹਾ ਵਾ। ਔਰ ਸਾਡੀ ਸਿਕਿਉਰਿਟੀ ਕੇਜਰੀਵਾਲ ਤੇ ਰਾਘਵ ਚੱਢਾ ਨੂੰ Z+ ਸਿਕਿਉਰਿਟੀਆਂ ਪ੍ਰੋਵਾਈਡ ਕੀਤੀਆਂ ਹੋਈਆਂ ਨੇ। ਹੈਲੀਕਾਪਟਰਾਂ ਤੇ ਜਹਾਜ਼ਾਂ 'ਚ ਉੱਡਦੇ, ਜਿਹੜੇ ਕਹਿੰਦੇ ਸੀ ਕਿ ਕੈਪਟਨ ਨੂੰ ਥੱਲੇ ਚੁੱਲ੍ਹਿਆਂ ਦੀ ਅੱਗ ਨਹੀਂ ਦਿਸਦੀ। ਮੈਨੂੰ ਪੂਰਨ ਆਸ ਹੈ ਕਿ ਜੇ ਸੱਚ ਬੋਲੂਗਾ ਭਗਵੰਤ, ਉਹ ਕਿਸੇ ਚੁੱਲ੍ਹਾ ਤਾਂ ਛੱਡੋ, ਕਿਸੇ ਕੋਈ ਉਹਨੂੰ ਇੰਨਾ ਉੱਚਾ ਉੱਡ ਗਿਆ ਵਾ, ਉਹਨੂੰ ਕੋਈ ਵੀ ਅੱਗ ਨਹੀਂ, ਉਹਨੂੰ ਕਣਕਾਂ ਦੀ ਅੱਗ ਨਹੀਂ ਦਿਖ ਰਹੀ। ਉਹਨੂੰ ਕਣਕਾਂ ਦਾ ਖਰਾਬਾ, ਫਸਲਾਂ ਦਾ, ਝੋਨੇ ਦਾ ਖਰਾਬਾ, ਸਾਡੇ ਨਰਮੇ ਦਾ ਖਰਾਬਾ, ਕਿੰਨੂ ਦੀ ਤਬਾਹੀ, ਆਲੂ ਦੀ ਤਬਾਹੀ, ਉਹਨੂੰ ਕੁਝ ਨਹੀਂ ਦਿਸ ਰਿਹਾ ਹੈਗਾ। ਉਹ ਸਿਰਫ ਤੇ ਸਿਰਫ ਇੱਕ ਸ਼ਾਨੋ ਸ਼ੌਕਤ ਦੀ ਜ਼ਿੰਦਗੀ। ਔਰ ਜਿੱਥੇ ਕਿਸੇ ਪਿੰਡ ਜਾਣਾ, ਸਿੱਧੂ ਸਾਹਿਬ ਬਲਕੌਰ ਦੇ ਇੱਕ ਪਿੰਡ ਗਏ, ਉਹਨੂੰ ਅੱਜ ਵੀ 2 ਸਾਲ ਤੋਂ ਬਾਅਦ ਬੇਇਨਸਾਫੀ ਉਹਨੇ ਬਰਕਰਾਰ ਹੈਗੀ ਆ। ਪੂਰਾ ਪਿੰਡ ਛਾਉਣੀ 'ਚ ਕਨਵਰਟ ਕਰਦੇ ਜਿੱਥੇ ਭਗਵੰਤ ਜਾਂਦਾ। ਅੱਜ ਮੇਰੀ ਚੁਣੌਤੀ ਆ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੇ ਐਮਐਲਏਸ ਤੇ ਮਿਨਿਸਟਰਸ ਨੇ, ਤੁਸੀਂ ਐਂ ਕਰੋ, ਬਿਨਾਂ ਸਿਕਿਉਰਿਟੀ ਦੇ ਕਿਸੇ ਪਿੰਡ ਵਿੱਚ ਵੜ ਕੇ ਦਿਖਾ ਦਿਓ, ਤੁਹਾਨੂੰ ਪਤਾ ਲੱਗ ਜਾਊਗਾ ਕਿ ਕੀ ਪੋਜੀਸ਼ਨ ਹੈ। ਇਸ ਕਰਕੇ ਰਾਜ ਸਭਾ ਦੇ ਮੈਂਬਰ ਗੈਰ ਪੰਜਾਬੀ, ਅਮੀਰ ਆਦਮੀ ਲਵਲੀ ਯੂਨੀਵਰਸਿਟੀ ਵਰਗੇ, ਔਰ ਸਨੀ ਅਰੋੜਾ ਕੋਈ ਰੀਅਲ ਅਸਟੇਟ ਦਾ ਹੈਗਾ ਡੀਲਰ ਲੁਧਿਆਣੇ ਦਾ, ਅਗਰ ਕੈਂਡੀਡੇਟ ਹੈ, ਹੁਣ ਕੈਂਡੀਡੇਟ ਕਰਦਾ ਨੇ। ਇੱਕ ਪਾਸੇ ਕਹੀ ਜਾਂਦੇ ਜੀ 13-0 ਕਰਨਾ, ਇੱਕ ਪਾਸੇ 13 ਉਮੀਦਵਾਰ ਹੀ ਹੈ ਨਹੀਂਗੇ।
ਪਰਸੋਂ ਚੌਥ ਇੱਕ ਤਿਤਲੀ ਚੱਕੀ ਆ ਪਵਨ ਟੀਨੂ ਅਕਾਲੀਆਂ ਦੀ, ਉਹ ਤੋਂ ਪਹਿਲਾਂ ਇੱਕ ਤਿਤਲੀ ਡਰਾ ਕੇ ਕੇਜਰੀ ਲੈ ਗਏ ਰਾਜਕੁਮਾਰ ਚੱਬੇਵਾਲ ਕਾਂਗਰਸ ਦੀ, ਉਹ ਤੋਂ ਪਹਿਲਾਂ ਇੱਕ ਸਾਡੀ ਤਿਤਲੀ ਚੱਕ ਕੇ ਲੈ ਗਏ ਜੀਪੀ ਉੱਥੋਂ ਦੀ ਫਤਿਹਗੜ੍ਹ ਸਾਹਿਬ ਦੀ, ਤੇ ਇੱਕ ਕਮੇਡੀਅਨ ਖੜਾ ਕਰ ਦਿੱਤਾ, ਤਿੰਨ ਐਮਐਲਏ ਖੜੇ ਕਰਤੇ ਤੇ ਪੰਜ ਮਿਨਿਸਟਰ ਖੜੇ ਕਰਤੇ। ਤੁਸੀਂ ਦੇਖਿਆ ਕਦੀ ਪਾਰਟੀ ਪੰਜ ਮਿਨਿਸਟਰ ਲੜਾਉਂਦੀ ਕੋਈ ਪਾਰਟੀ ਦੇਖੀ? That is so bankrupt of candidates. ਔਰ ਮੈਂ ਤੁਹਾਡੇ ਜ਼ਰੀਏ ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਨੂੰ ਬੇਨਤੀ ਕਰੂੰਗਾ, ਨਾ ਤੁਹਾਡੀ ਰਾਜ ਸਭਾ 'ਚ ਵਾਰੀ ਆਈ ਹੈ, ਨਾ ਪੰਜਾਬ 'ਚ ਨੌਕਰੀਆਂ ਤੁਹਾਡੀ ਵਾਰੀ ਆਈ ਹੈ। ਜੇ ਐਜੂਕੇਸ਼ਨ ਬੋਰਡ ਦੀ ਚੇਅਰਪਰਸਨ ਬਣਾਈ ਤਾਂ ਬੀਬੀ ਲਿਆਂਦੀ ਦਿੱਲੀਓਂ ਇਹਨਾਂ ਨੇ ਚੱਕ ਕੇ। ਜੇ ਰੇਰਾ ਦਾ ਚੇਅਰਮੈਨ ਬਣਾਇਆ ਵਾ ਪੰਜਾਬ ਦਾ ਤਾਂ ਉਹ ਦਿੱਲੀਓਂ ਲਿਆਂਦਾ, ਗੈਰ ਪੰਜਾਬੀ ਆ। ਜੇ ਬਾਬਾ ਫਰੀਦ ਯੂਨੀਵਰਸਿਟੀ ਦਾ ਜਿਹੜਾ ਵਾਈਸ ਚਾਂਸਲਰ ਆਇਆ ਤਾਂ ਉਹ ਦਿੱਲੀਓਂ ਚੱਕ ਲਿਆਂਦਾ, ਗੈਰ ਪੰਜਾਬੀ ਆ। ਨੌਕਰੀਆਂ ਮਿਲਦੀਆਂ ਤੇ ਹਰਿਆਣਾ ਤੇ ਰਾਜਸਥਾਨ ਲੈ ਜਾਂਦਾ ਵਾ। ਇਸ ਕਰਕੇ ਵੋਲੰਟੀਅਰਸ ਨੂੰ ਤੁਹਾਡੇ ਜ਼ਰੀਏ ਅਪੀਲ ਹੈਗੀ, ਹੱਥ ਜੋੜ ਕੇ ਕਰਦਾ, ਤੁਸੀਂ ਸਾਰੇ ਬਹੁਤ ਜਜ਼ਬਾਤੀ ਆਦਮੀ ਹੋ, ਪਾਰਟੀ ਪੱਧਰ ਤੋਂ ਉੱਠ ਕੇ 1 ਤਾਰੀਖ ਨੂੰ ਤੁਸੀਂ ਜਿਹੜੀ ਹੈ ਉਹ ਸਾਡੇ ਪਾਰਟੀ ਨੂੰ ਵੋਟ ਪਾਓ। ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਮੈਂ ਸਭ ਵਾਸਤੇ ਸਭ ਦੀ ਹਿਫਾਜ਼ਤ ਕਰੂੰਗਾ, ਇਨਸਾਫ ਪਸੰਦੀ ਦੇ ਨਾਲ, ਬਿਨਾਂ ਪਾਰਟੀ ਤੋਂ, ਬਿਨਾਂ ਪੱਖਪਾਤ ਤੋਂ ਰਾਜਨੀਤੀ ਕਰਕੇ ਦਿਖਾਊਂਗਾ।
ਖਹਿਰਾ ਸਾਹਿਬ, ਖਹਿਰਾ ਸਾਹਿਬ ਤੁਹਾਨੂੰ ਲੈ ਕੇ ਆਏ ਨੇ, ਤੁਸੀਂ ਕਹਿੰਦੇ ਵੀ ਸੀਐਮ ਲੈ ਕੇ ਆਏ ਨੇ ਸੰਗਰੂਰ ਦੇ ਵਿੱਚ, ਭੁਲੱਥ ਤੋਂ ਤੁਸੀਂ ਸੰਗਰੂਰ ਆਏ।
ਤੁਸੀਂ ਕਹਿ ਰਹੇ ਹੋ ਕਿ ਆਪ ਦੇ ਵਲੰਟੀਅਰ ਤੇ ਵੱਡੇ ਲੀਡਰ ਤੁਹਾਡੇ ਸੰਪਰਕ 'ਚ ਨੇ।
ਉਹ ਮੇਰਾ ਕਹਿਣਾ ਇਸ ਕਰਕੇ ਆ ਕਿ ਜਿਹੜੀ ਬਦਲਾਖੋਰੀ ਦੀ ਰਾਜਨੀਤੀ ਨਾ, it never pays results. Power ਨੂੰ ਕਦੀ ਮਿਸਯੂਜ਼ ਨਾ ਕਰੋ, ਪਾਵਰ ਨੂੰ ਕਦੀ ਦੁਰਉਪਯੋਗ, ਉਹਦਾ ਉਪਯੋਗ ਕਰੋ। ਜਿੱਦਾਂ ਸਿੰਗਲਾ ਸਾਹਿਬ ਨੇ ਸੜਕਾਂ ਦਾ ਜਾਲ ਬਣਾਤਾ, ਪੀਜੀਆਈ ਲੈ ਆਂਦਾ, ਟਾਟਾ ਮੈਮੋਰੀਅਲ ਹਸਪੀਟਲ ਬਣਾ ਦਿੱਤਾ, ਸਪੋਰਟਸ ਸਟੇਡੀਅਮ ਬਣਾ ਦਿੱਤਾ, ਰੇਲ ਨੈਟਵਰਕ ਬਣਾ ਦਿੱਤਾ, ਸੜਕਾਂ ਦਾ ਜਾਲ, ਈਵਨ ਨੈਸ਼ਨਲ ਜਿਹੜੇ ਬਣੇ ਨੇ, ਹਾਈਵੇਜ਼ ਬਣ ਰਹੇ ਨੇ। ਇਹ ਹੈਗਾ ਉਪਯੋਗ ਸੱਤਾ ਦਾ। ਜਦੋਂ ਤੁਸੀਂ ਦੁਰਉਪਯੋਗ ਕਰਦੇ ਹੋ ਸੱਤਾ ਦਾ, ਉਹਦਾ ਨਤੀਜਾ ਇਹ ਹੁੰਦਾ। ਔਰ ਮੇਰੇ ਖਿਲਾਫ ਜਿਹੜੇ ਮਲਟੀਪਲ ਕੇਸਿਸ ਤੁਸੀਂ ਸਾਰੇ ਜਾਣਦੇ ਨੇਗੇ, ਮੇਰੇ ਖਿਲਾਫ ਇਸ ਸਰਕਾਰ ਨੇ ਪੰਜ ਮੁਕੱਦਮੇ ਦਰਜ ਕੀਤੇ। ਜਦੋਂ ਪਹਿਲੇ ਤਿੰਨਾਂ 'ਚ ਨਹੀਂ ਫੜ ਸਕੀ ਮੈਨੂੰ, ਮੇਰੀਆਂ ਐਂਟੀਸਪੇਟਰੀ ਬੇਲਸ ਹੋ ਗਈਆਂ। ਇਹਨਾਂ ਨੇ ਫਿਰ ਐਨਡੀਪੀਐਸ ਇੱਕ 9 ਸਾਲ ਪੁਰਾਣਾ, ਜਿਹਦੇ 'ਚ ਭਗਵੰਤ ਮਾਨ ਮੇਰਾ ਮੁਦਈ ਬਣਿਆ ਔਰ ਪਾਰਲੀਮੈਂਟ 'ਚ ਕਹਿੰਦਾ ਜੀ ਮੈਂ ਮਸਲਾ ਚੁੱਕੂੰਗਾ, ਖਹਿਰਾ ਬੇਗੁਨਾਹ ਵਾਂ, ਉਹਦੇ 'ਚ ਕਰਕੇ ਅੰਦਰ, ਤੇ ਜਦੋਂ ਮੈਂ ਛੁੱਟਣ ਲੱਗਿਆ ਉਸ ਤੋਂ ਬਾਅਦ ਪੰਜਵਾਂ ਮੁਕੱਦਮਾ ਦਰਜ ਕੀਤਾ। ਸੋ ਇਹਦਾ ਖਿੱਚ ਕੇ ਲਿਆਉਣ ਦਾ ਮਤਲਬ ਮੈਂ ਕਹਿਣਾ ਚਾਹੁੰਦਾ ਵਾਂ ਕਿ ਸ਼ਾਇਦ ਮੈਂ ਸੰਗਰੂਰ ਜਾਂ ਕਿਤੇ ਹੋਰ ਆਉਣ 'ਚ ਇੰਟਰਸਟਿਡ ਨਹੀਂ ਸੀਗਾ। ਮੈਨੂੰ ਲੱਗਦਾ ਪਾਰਟੀ ਨੂੰ ਇਹ ਲੱਗਿਆ, ਹਾਈ ਕਮਾਂਡ ਨੂੰ, ਕਿ ਇਸ ਬੰਦੇ ਨਾਲ ਬੜਾ ਜ਼ਿਆਦਤੀ ਕੀਤੀ ਯਾਰ ਚੀਫ ਮਿਨਿਸਟਰ ਨੇ, ਤੇ ਬੈਸਟ ਓਪੋਨੈਂਟ ਜਿਹੜਾ ਹੈਗਾ, why not ਇਹਨੂੰ ਖਹਿਰੇ ਨੂੰ ਫੀਲਡ ਕਰਦੇ ਇਹਦੇ ਮੁਕਾਬਲੇ ਤੇ ਇਹਨੂੰ। ਮਤਲਬ ਮੇਰੇ ਇੱਥੇ ਆਉਣ ਵਿੱਚ ਮੈਨੂੰ ਲੱਗਦਾ ਇਹਦੀ ਬਦਲਾਖੋਰੀ ਦੀ ਰਾਜਨੀਤੀ ਹੈ।
ਖਹਿਰਾ ਸਾਹਿਬ, ਜਿਹੜੇ ਆਪ ਦੇ ਵਲੰਟੀਅਰ ਦੇ ਲੀਡਰ ਤੁਹਾਡੇ ਸੰਪਰਕ 'ਚ ਨੇ, ਕੀ ਉਹ ਕਾਂਗਰਸ ਪਾਰਟੀ ਜੁਆਇਨ ਕਰਨਗੇ?
ਖਹਿਰਾ ਦਾ
ਤੁਸੀਂ ਆਉਣ ਵਾਲੇ ਦਿਨਾਂ 'ਚ ਉਹਨੂੰ ਕਰਾਓਗੇ?
ਹਾਂ, ਜਦੋਂ ਲਹਿਰ ਚੱਲੇਗੀ ਨਾ, ਜਦੋਂ ਮੁਹਿੰਮ ਸਾਡੀ ਚੱਲਣੀ ਆ, ਕੁਝ ਤਾਂ ਓਪਨਲੀ ਜੁਆਇਨ ਕਰਨਗੇ, ਪਰ ਕੁਝ ਇਸ ਤਰ੍ਹਾਂ ਦੇ ਹੈਗੇ ਨੇ ਜਿਹੜੇ ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਨੇ, ਵਿੱਚ ਰਹਿ ਕੇ ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਨੇ ਕਿ ਅਸੀਂ ਵੋਟ ਨਹੀਂ ਪਾਉਣੀ ਇਹਨਾਂ ਨੂੰ ਬਿਲਕੁਲ ਵੀ, ਤਾਂ ਕਿ ਇਹਨਾਂ ਦਾ ਦਿਮਾਗ ਟਿਕਾਣੇ ਆਵੇ। ਕਿਉਂਕਿ ਜਿਹੜੀ ਪਿਛਲੀ ਵਾਰ ਹਾਰ ਹੋਈ ਇਹਨਾਂ ਦੀ ਜਿਮਨੀ ਚੋਣ 'ਚ, ਉਦੋਂ ਵੀ ਦਿਮਾਗ ਟਿਕਾਣੇ ਨਹੀਂ ਆਇਆ, ਉਸੇ ਨੀਤੀ ਤੇ ਚੱਲੇ ਨੇ। ਔਰ ਕੁਝ ਲੋਕ ਨੇ, ਕੁਝ ਬਹੁਤ ਸਾਰੇ ਇਸ ਤਰ੍ਹਾਂ ਦੇ ਨੇ ਜਿਹੜੇ during the course of campaign ਆਪਾਂ ਨੂੰ ਫਾਰਮਲੀ ਜੁਆਇਨ ਵੀ ਕਰਨਗੇ ਜੀ। ਹਾਂਜੀ।
ਤੁਸੀਂ ਖਹਿਰਾ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਇੰਡੀਆ ਅਲਾਇੰਸ ਨੂੰ ਸਲਾਮ ਇਹ ਕੰਟਰਾਡਿਕਸ਼ਨ ਕਿਉਂ ਹੈ ਕਿ ਪੰਜਾਬ 'ਚ ਇੰਡੀਆ ਅਲਾਇੰਸ ਕਿਉਂ ਨਹੀਂ?
ਪੰਜਾਬ ਦੇ ਵਿੱਚ ਇਸ ਕਰਕੇ ਨਹੀਂ ਕਿ ਪੰਜਾਬ ਕਾਂਗਰਸ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਆ ਔਰ 2 ਸਾਲ ਦਾ ਭਗਵੰਤ ਮਾਨ ਦਾ ਰਵੱਈਆ ਕਾਂਗਰਸ ਦੇ ਕੇਡਰ ਪ੍ਰਤੀ, ਇਕੱਲੇ ਲੀਡਰਾਂ ਪ੍ਰਤੀ ਨਹੀਂ, ਇਕੱਲਾ ਖਹਿਰਾ ਜਾਂ ਸਿੰਗਲਾ ਜਾਂ ਫਲਾਨਾ ਗੋਲਡੀ ਦੀ ਇਨਕੁਆਇਰੀ ਨਹੀਂ ਕਰਾਈ ਇਹਨਾਂ ਨੇ। ਇਹਨਾਂ ਨੇ ਥੱਲੜੇ ਪੱਧਰ ਤੇ ਜਾ ਕੇ 13,000 ਸਰਪੰਚ ਨੂੰ ਚੋਰ ਗਰਦਾਨਿਆ ਵਾ। 2 ਸਾਲਾਂ 'ਚ ਕੋਈ ਕੰਮ ਨਹੀਂ ਕਰਨ ਦਿੱਤਾ। ਪੈਸੇ ਪਏ ਸੀ ਪੰਚਾਇਤਾਂ ਦੇ ਕੋਲ, not a single piece of work in Punjab development ਦਾ ਹੋਣ ਦਿੱਤਾ। ਸਾਡੇ ਕਾਉਂਸਲਰਾਂ ਦੇ ਉੱਤੇ ਪਰਚੇ, ਸਾਡੇ ਇੱਕ ਜਲਾਲਾਬਾਦ ਦੇ ਪ੍ਰੈਜ਼ੀਡੈਂਟ ਆ, ਸੁਪਰੀਮ ਕੋਰਟ ਤੋਂ ਬਹਾਲ ਹੋ ਕੇ ਆਏ ਨੇ। ਜਦ ਤੁਸੀਂ ਇਸ ਲੈਵਲ ਤੇ ਬਦਲਾਖੋਰੀ ਕਰੋਗੇ ਤਾਂ ਸਾਡੇ ਕੇਡਰ ਨੇ ਜਦੋਂ ਆਵਾਜ਼ ਦਿੱਤੀ, 100% ਕੇਡਰ ਨੇ ਕਿਹਾ ਕਿ ਇਹਨਾਂ ਨਾਲ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ। ਤਾਂ ਕਰਕੇ ਸਾਡਾ ਕੋਈ ਸਮਝੌਤਾ ਨਹੀਂਗਾ। ਇੰਡੀਆ ਅਲਾਇੰਸ ਵਿੱਚ ਇਹ ਕੀ ਕਰਦੇ ਨੇ ਦਿੱਲੀ, ਗੋਆ, that is of course the leadership's decision, but Punjab ਮੈਂ ਤੁਹਾਡੇ ਸਾਹਮਣੇ ਕੈਟੇਗੋਰਿਕਲੀ ਕਲੀਅਰ ਕਰਨਾ ਚਾਹੁੰਦਾ ਕਿ ਅਸੀਂ ਪੂਰਾ ਦੱਬ ਕੇ ਲੜਾਂਗੇ। ਔਰ ਮੈਨੂੰ ਆਸ, ਜਿੱਦਾਂ ਇਹਨਾਂ ਨੇ ਕਿਹਾ ਵਾ ਕਿ ਜਿਹੜਾ ਭਗਵੰਤ ਕਹਿ ਰਿਹਾ ਨਾ ਕਿ 13-0, ਇਹ ਪੁੱਠਾ ਹੋਣਾ ਨਤੀਜਾ, ਇਹ 0-13 ਉਹਦੇ ਵਾਸਤੇ ਨਿਕਲੇਗਾ।
ਅਗਰ ਆਮ ਆਦਮੀ ਪਾਰਟੀ ਇੱਥੋਂ ਸੀਟਾਂ ਜਿੱਤਦੀ ਹੈ ਤਾਂ ਇੰਡੀਆ ਅਲਾਇੰਸ ਦੇ ਵਿੱਚ ਜਾਏਗੀ?
ਖਹਿਰਾ ਸਾਹਿਬ, ਤੁਸੀਂ
ਦੇਖੋ, ਉਹ ਕਮਿਟਮੈਂਟ ਤਾਂ ਉਹੀ ਕਰ ਰਹੇ ਨੇ, ਪਰ ਜਿਹੜਾ ਕੇਜਰੀਵਾਲ ਸਾਹਿਬ ਦਾ ਰਵੱਈਆ ਹੈ ਨਾ, he is very very, what should I say, unreliable. Let me tell you, ਮੈਂ ਉਹਦੇ ਨਾਲ ਕੰਮ ਕੀਤਾ ਹੋਇਆ। ਇਹ ਕੋਈ ਗਾਰੰਟੀ ਨਹੀਂ ਗੀ ਕਿ ਉਹ ਜਿੱਤਣ ਤੋਂ ਬਾਅਦ ਸਾਡੇ ਅਲਾਇੰਸ ਵਿੱਚ ਟਿਕਦੇ ਕਿ ਨਹੀਂ ਟਿਕਦੇ, ਕਿਉਂਕਿ ਈਡੀ ਤੋਂ ਤੇ ਸੀਬੀਆਈ ਤੋਂ ਬਹੁਤ ਚਾਲੂ ਹੋਏ ਨੇ, ਡਰ ਬਹੁਤ ਰਹੇ ਨੇ। ਔਰ ਜਿਹੜੇ ਸਾਡੇ ਜਿੱਤਣਗੇ, ਉਹ ਗਾਰੰਟੀਡ ਕਾਂਗਰਸ ਦੇ ਇੰਡੀਆ ਅਲਾਇੰਸ ਵਿੱਚ ਜਾਣਗੇ। ਇਹ ਤਾਂ ਅੰਤਰ ਤੁਸੀਂ ਸਮਝਦੇ ਹੋ। ਇਸ ਕਰਕੇ ਕਾਂਗਰਸ ਆਪਣੇ ਆਪਣੇ ਦਮ ਤੇ ਤੇ ਆਪਣੇ ਆਪ ਵਿੱਚ ਇਹ ਸੀਟ ਲੜੂ।
ਫਾਈਟ ਕਿਸ ਨਾਲ ਸਮਝਦੇ ਹੋ ਖਹਿਰਾ ਸਾਹਿਬ? ਇੰਨੇ ਮੰਤਰੀ ਨੇ ਆਪ ਪਾਰਟੀ ਦੇ ਸਾਰਾ।
ਇਹ ਮੈਂ ਸਮਝਦਾ ਕਿ ਮੈਨੂੰ ਥੋੜੇ ਦਿਨਾਂ ਤੱਕ ਪਤਾ ਲੱਗੇਗਾ, ਲੇਕਿਨ ਇੱਕ ਆਵਾਜ਼ ਜ਼ਰੂਰ ਆਈ ਆ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕੇਡਰ ਆ, ਉਹ ਬਹੁਤ ਨਿਰਾਸ਼ ਆ। ਉਹਨਾਂ ਦੀ ਕੈਂਪੇਨ ਉੱਠ ਨਹੀਂ ਰਹੀ। ਇੱਕ ਦਿਨ ਘਰਾਚੋਂ ਦੀਆਂ ਫੋਟੋਆਂ ਭੇਜੀਆਂ ਮੈਨੂੰ ਮੀਤ ਹੇਰ ਦੀਆਂ, ਖਰੇ 20-25 ਬੰਦੇ ਬੈਠੇ ਸੀ। ਆ ਭਰਾ ਜਿਹੜੀ ਐਮਐਲਏ ਤੁਹਾਡੇ ਸੰਗਰੂਰ ਦੀ, ਜਿਹੜੀ ਕਹਿੰਦੀ ਸਕੂਟਰ ਵਾਲੀ ਸੀਗੀ, ਮੇਰਾ ਖਿਆਲ ਦੁਕਾਨ ਖੋਲੀ ਹੋਈ ਆ ਹੁਣ ਪੂਰੀ ਰੱਜ ਕੇ, ਪੂਰੇ ਦੱਬ ਕੇ ਪੈਸੇ ਚੱਲ ਰਹੇ ਨੇ। ਕੋਈ ਕਹਿੰਦਾ ਲਫੇੜੇ ਮਾਰਾਂਗੇ। ਇਸ ਕਰਕੇ ਆਮ ਆਦਮੀ ਪਾਰਟੀ ਦਾ ਗ੍ਰਾਫ ਡਿੱਗਿਆ ਹੋਇਆ ਨਜ਼ਰ ਆ ਰਿਹਾ। ਜਿਹੜਾ ਅਕਾਲੀ ਦਲ ਨੇ ਪਰਮਿੰਦਰ ਨੂੰ ਇੱਕ ਕਿਸਮ ਦਾ, ਮੈਂ ਜਿੱਦਾਂ ਬਾਹਰ ਕਿਹਾ ਕਿ ਉਹਨੂੰ ਸੁਖਬੀਰ ਨੇ ਬੁੱਕਲ ਵਿੱਚ ਲੈ ਕੇ ਤੇ ਉਹਦਾ ਪੋਲੀਟੀਕਲ ਕਤਲ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਝੁੰਡੇ ਨੂੰ ਜਿਹੜਾ ਦਿੱਤਾ ਵਾ, ਅਕਾਲੀ ਦਲ ਪ੍ਰੋਬੇਬਲੀ ਸਮਵੇਅਰ ਅਰਾਊਂਡ ਪਿਛਲੇ ਰਿਜ਼ਲਟ 43, 45, 50 ਹਜ਼ਾਰ ਦੇ ਨੇੜੇ ਰਹਿਣੇ ਚਾਹੀਦੇ ਆ। ਔਰ ਰਹਿ ਗਏ ਆਪਣੇ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਨੂੰ ਜਦ ਵੀ ਵੋਟ ਪਈ ਹੈ ਨਾ, ਤੁਸੀਂ ਤਾਂ ਬਹੁਤ ਸਿਆਣੇ, ਮੇਰੇ ਨਾਲੋਂ ਸਿਆਣੇ ਹੋ ਜ਼ਿਆਦਾ, ਉਹਨਾਂ ਨੂੰ ਜਦੋਂ ਸੱਤ ਇਲੈਕਸ਼ਨਾਂ ਚੋਂ ਉਹ ਦੋ ਵਾਰੀ ਜਿੱਤੇ, ਪੰਜ ਵਾਰੀ ਹਾਰੇ ਨੇ। ਜਦ ਵੀ ਉਹਨਾਂ ਨੂੰ ਵੋਟ ਪਈ, ਸਰਕਮਸਟੈਂਸਸ, ਮੂਸੇਵਾਲੇ ਦੇ ਪੁੱਤਰ ਦਾ ਕਤਲ, ਦੀਪ ਸਿੱਧੂ ਦਾ ਕਤਲ ਔਰ ਦੂਸਰੀਆਂ ਪਾਰਟੀਆਂ ਦਾ ਕੇਡਰ, ਕਿਉਂਕਿ ਉਹਨਾਂ ਕੋਲ ਵੀ ਆਪਣਾ ਕੇਡਰ ਨਹੀਂਗਾ, ਉਹ ਜਦੋਂ ਸਵਿੰਗ ਕਰਦਾ ਤੇ ਉਹ ਜਿੱਤਦੇ ਨੇ। ਸੋ ਅੱਜ ਦੀ ਡੇਟ ਮੈਂ ਹਲੇ ਕਹਿ ਨਹੀਂ ਸਕਦਾ, ਲੇਕਿਨ ਇਹ ਜ਼ਰੂਰ ਕਹਿ ਸਕਦਾ ਕਿ ਉਸ ਈਸ਼ਵਰ ਔਰ ਪਰਮਾਤਮਾ ਦੀ ਕਿਰਪਾ ਨਾਲ ਮੈਨੂੰ ਫੀਡਬੈਕ ਜਿਹੜੀ ਹੈ ਉਹ ਬਹੁਤ ਪੋਜ਼ਿਟਿਵ ਆ ਰਹੀ ਹੈ।
ਖਹਿਰਾ ਸਾਹਿਬ, ਤੁਸੀਂ ਸੰਗਰੂਰ ਵਾਸਤੇ ਨਵੇਂ ਹੋ, ਕੀ ਜਿੱਤਣ ਤੋਂ ਬਾਅਦ ਜਾਂ ਇਲੈਕਸ਼ਨ ਤੋਂ ਬਾਅਦ ਇੱਥੇ ਰਹੋਗੇ ਜਾਂ ਕਿਵੇਂ ਕਰੋਗੇ?
ਦੇਖੋ, ਮੈਨੂੰ ਤੁਸੀਂ ਮੇਰਾ ਚਿਹਰਾ ਪੜੋ ਤੁਸੀਂ, ਤੁਹਾਨੂੰ ਲੱਗਦਾ ਕਿ ਮੈਂ ਕੋਈ ਬੇਈਮਾਨ ਆਦਮੀ ਹਾਂ?
ਹਾਂਜੀ।
ਮੈਂ 30 ਸਾਲ ਇਸੇ ਲਈ ਸਟਰਗਲ ਕੀਤਾ, 17 ਕ੍ਰਿਮੀਨਲ ਕੇਸਸ ਸਟਰਗਲ ਝੱਲੇ ਨੇ, ਆਪਣੇ ਪਿੰਡੇ ਤੇ ਹੰਢਾਏ ਨੇ। ਮੈਂ ਜੋ ਤੁਸੀਂ ਮੈਨੂੰ ਇਲੈਕਟ ਕਰਕੇ ਲੋਕ ਸਭਾ 'ਚ ਭੇਜੋਗੇ, ਮੈਂ ਕੋਈ ਕੀ ਕਹਿੰਦੇ ਅਕਿਰਤਕਾਣ ਆਦਮੀ ਨਹੀਂਗਾ, ਮੈਂ ਪੱਕਾ ਸੰਗਰੂਰ 'ਚ ਹੀ ਰਹੂੰਗਾ।
ਖਹਿਰਾ ਸਾਹਿਬ, ਕੋਈ ਸੰਗਰੂਰ ਨਾਲ ਪੁਰਾਣੀ ਸਾਂਝ ਵੀ ਰਹੀ ਹੈ?
ਹਾਂ, ਮੇਰੇ ਪਿਤਾ ਜੀ, ਜਿੱਦਾਂ ਮੈਂ ਉੱਥੇ ਲੈਕਚਰ 'ਚ ਵੀ ਕਿਹਾ ਸੀਗਾ, ਮੇਰੇ ਪਿਤਾ ਜੀ ਪੁਲਿਸ ਆਫਸਰ ਸੀਗੇ। ਸਰਦਾਰ ਚਿਤਵੰਤ ਸਿੰਘ ਸੀਗੇ ਜਿਹੜੇ ਰਿਟਾਇਰ ਹੋਏ ਨੇ ਐਜ਼ ਐਸਐਸਪੀ ਕੌਰੀਆਂ ਪਿੰਡ ਤੋਂ। ਉਹ ਮੇਰੇ ਪਿਤਾ ਜੀ ਤੇ ਚਿਤਵੰਤ ਸਿੰਘ ਜੀ ਕੋਲੀਗ ਸੀ। He was much posted here in Moonak ਔਰ ਧੂਰੀ ਔਰ ਸੰਗਰੂਰ ਵਿੱਚ ਉਹਨਾਂ ਦੀ ਪੋਸਟਿੰਗ। ਕੱਲ੍ਹ ਮੈਨੂੰ ਨਾ ਇੱਕ ਮਿਲੇ ਨੇ ਐਸਪੀ ਰਿਟਾਇਰਡ, ਜਦੋਂ ਮੈਂ ਗਿਆ ਮੱਥਾ ਟੇਕਣ ਮਸਤੂਆਣਾ ਸਾਹਿਬ, ਉੱਥੇ ਸ਼ਾਇਦ ਉਹਨਾਂ ਦਾ ਨਾਮ ਐਸਪੀ ਰਿਟਾਇਰਡ ਨੇ, ਬਹੁਤ ਸਾਦੇ ਜਿਹੇ ਬੰਦੇ ਨੇ, ਉਹ ਮੇਰੇ ਪਿਤਾ ਜੀ ਦੇ ਕੁਲੀਗ ਸੀ।
ਗਿਆਨੀ ਗੁਰਬਚਨ ਸਿੰਘ।
ਗਿਆਨੀ ਗੁਰਬਚਨ ਸਿੰਘ ਜੀ, ਉਹ ਸੇਵਾ ਵੀ ਕਰ ਰਹੇ ਸੀ ਉੱਥੇ। ਔਰ ਆਹ ਗੱਲ ਰਹਿ ਚੱਲੀ ਸੀ, ਇਹਨਾਂ ਨੇ ਵੀ ਜ਼ਿਕਰ ਕੀਤਾ, ਇਹ ਦੂਜਿਆਂ ਨੂੰ ਟਿਚਰਾ ਕਰਦਾ ਹੁੰਦਾ ਸੀ ਕਿ ਜਿਹੜੇ ਨੀਂਹ ਪੱਥਰ ਰੱਖਾਂਗੇ ਨਾ, ਉਹ ਮਿਸਤਰੀਆਂ ਤੋਂ ਰਖਾਇਆ ਕਰਾਂਗੇ, ਕਿਉਂਕਿ ਕੰਮ ਤਾਂ ਮਿਸਤਰੀ ਕਰ ਰਹੇ ਨੇ, ਉਹਦੇ ਮੰਤਰੀ ਦਾ ਸੰਤਰੀ ਦਾ ਨਾਮ ਹੀ ਨਹੀਂ ਹੋਣਾ ਚਾਹੀਦਾ। 16 ਨੀਂਹ ਪੱਥਰ ਰੱਖੇ ਨੇ ਮੈਡੀਕਲ ਕਾਲਜ, ਜਿਹੜੇ ਬਾਕੀ ਚਲੋ ਜਿਹੜੇ ਰੱਖੇ ਨੇ ਉਹ ਸੈਂਕੜੇ ਹਜ਼ਾਰਾਂ, 16 ਮੈਡੀਕਲ ਕਾਲਜਸ ਦੇ ਪੰਜਾਬ ਦੇ ਵਿੱਚ 2 ਸਾਲ ਤੋਂ ਬਾਅਦ ਨੀਂਹ ਪੱਥਰ ਹੀ ਰਹਿ ਗਏ ਨੇ। ਤੁਹਾਡਾ ਤਾਂ ਚਲੋ ਇੱਥੇ ਕਹਿੰਦੇ ਨਾ ਬਹਾਨਾ ਬਣਾ ਰਹੇ ਨੇ, ਅਗਰ ਗਵਰਨਮੈਂਟ ਚਾਹਵੇ 25 ਏਕੜ ਜ਼ਮੀਨ ਕਿਹੜੇ ਪਿੰਡ ਦੀ ਪੰਚਾਇਤ ਦੀ ਨਹੀਂ ਲੈ ਸਕਦੇ ਉਹ? ਅਗਰ ਐਸਜੀਪੀਸੀ ਨਾਲ ਕੋਈ ਡਿਸਪਿਊਟ ਹੋ ਗਿਆ ਇੱਕ ਮਿੰਟ ਲਈ, ਉੱਥੋਂ ਦਾ ਤੁਹਾਡੇ ਬਡਰੂ
ਨਹੀਂ, ਉਹ ਲੈਂਡ ਆਲਰੇਡੀ ਸੀਗੀ ਨਾ, ਗਊਸ਼ਾਲਾ ਨੇ ਦਿੱਤੀ ਹੋਈ ਸੀ, ਜਿੱਥੇ ਬਣ ਰਿਹਾ, ਜਿੱਥੇ ਬਣ ਰਿਹਾ ਸੀ ਆਲਰੇਡੀ।
ਗਊ ਹਾਂ ਵਿਜਿੰਦਰ ਜੀ ਦਾਦਾ ਸਿੰਘ, ਚਲੋ ਮਤਲਬ 2 ਸਾਲ ਤੋਂ ਬਾਅਦ ਮੈਡੀਕਲ ਕਾਲਜ ਦਾ ਇਕੱਲਾ ਨੀਂਹ ਪੱਥਰ ਹੀ ਖੜਾ ਵਾ, ਔਰ 2 ਸਾਲਾਂ ਵਿੱਚ ਕਿਤੇ ਪੰਜਾਬ ਦੇ ਵਿੱਚ ਕੋਈ ਚੱਜ ਦੀ ਇੱਟ ਨਹੀਂ ਲੱਗੀ ਕਿਤੇ ਵੀ, ਮੈਂ ਤੁਹਾਨੂੰ ਦਾਅਵੇ ਨਾਲ ਕਹਿ ਰਿਹਾ ਵਾਂ। ਤੇ ਕਿਹੜੇ ਆਧਾਰ ਦੇ ਉੱਤੇ ਵੋਟਾਂ ਮੰਗ ਰਹੇ ਨੇ? ਇਸ ਕਰਕੇ ਤੁਹਾਡਾ ਮੀਡੀਆ ਦਾ ਮੈਂ ਬਹੁਤ ਸ਼ੁਕਰੀਆ ਅਦਾ ਕਰਦਾ, ਤੁਸੀਂ ਆਏ ਹੋ, ਧੰਨਵਾਦ।
Thank you.